ਤੇ ਉਹਨਾਂ ਨੇ ਡੱਲੇਵਾਲ ਦੀ ਸਿਹਤ ਦਾ ਵੀ ਹਾਲਚਾਲ ਜਾਣਿਆ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਨਾਨਕ ਸਿੰਘ ਨੇ ਕਿਹਾ ਕਿ ਡੱਲੇਵਾਲ ਦੀ ਸਿਹਤ ਵਿੱਚ ਹੁਣ ਸੁਧਾਰ ਹੋ ਰਿਹਾ ਹੈ।
ਤਾਂ ਬੈਟਰ ਹੈ ਜੀ ਅੱਗੇ ਨਾਲੋਂ। ਕਾਫੀ ਗੱਲਾਂ ਬਾਤਾਂ ਵੀ ਹੋਈਆਂ, ਕਾਫੀ ਖੁੱਲ੍ਹ ਕੇ ਗੱਲਾਂ ਬਾਤਾਂ ਹੋਈਆਂ ਤੇ ਵੇਖਣ ਨੂੰ ਲੱਗਦਾ ਹੈ ਕਿ ਸਿਹਤ ਅੱਗੇ ਨਾਲੋਂ ਬੈਟਰ ਹੈ ਤੇ ਹੋਪਫੁਲੀ ਹੋਰ ਜਲਦੀ ਠੀਕ ਹੋਣਗੇ ਤੇ ਤੁਰਨ ਫਿਰਨ ਜੋਗੇ ਹੋਣਗੇ। ਡਾਕਟਰਸ ਕਮੈਂਟ ਕਰ ਪਾਉਣਗੇ ਜੀ ਇਹਦੇ ਤੇ ਕਿ ਉਹ ਜਿਹੜਾ ਗੈਪ ਹੈ ਉਹਦੇ ਕਰਕੇ, ਬਟ I don't feel ਕਿ ਪੰਦਰਾਂ ਘੰਟੇ ਦਾ ਕੋਈ ਗੈਪ ਇਹੋ ਜਿਹਾ ਕੋਈ ਮੇਜਰ ਗੈਪ ਹੈ। ਸੋ ਬਾਕੀ ਡਾਕਟਰਸ ਇਹ ਤੇ ਜ਼ਿਆਦਾ ਕਮੈਂਟ ਕਰ ਪਾਉਣਗੇ। ਮੈਨੂੰ ਤਾਂ ਜਿਹੜਾ ਮੈਂ ਤੁਹਾਨੂੰ ਫਿਜ਼ੀਕਲੀ ਵੇਖਣ ਤੇ ਜਿਹੜਾ ਪਤਾ ਲੱਗਦਾ ਉਹੀ ਦੱਸ ਸਕਦਾ। ਸੋ ਉਹਦੇ ਨਾਲ ਮੈਨੂੰ ਤਾਂ ਸਿਚੁਏਸ਼ਨ ਕਾਫੀ ਬੈਟਰ ਲੱਗੀ।
ਸਰ ਡਾਕਟਰ
ਖੁੱਲ੍ਹਾ ਨਹੀਂ ਰੱਖਿਆ ਜਾ ਰਿਹਾ। ਅਸੀਂ ਸਿਵਲ ਸਰਜਨ ਸਾਹਿਬ ਨਾਲ ਗੱਲ ਕਰਦੇ ਹਾਂ, ਜੇ ਇਹੋ ਜਿਹੀ ਕੋਈ ਹੈਗਾ ਕਿ ਕਮਿਊਨੀਕੇਸ਼ਨ ਦਾ ਕੋਈ ਇਸ਼ੂ ਹੈ ਡਾਕਟਰਸ ਵੱਲੋਂ, ਤੇ ਉਹਨਾਂ ਵੱਲੋਂ ਇੱਕ ਅਸੀਂ ਪੀ ਆਰ ਓ ਕਰਵਾ ਦਾਂਗੇ ਸਿਵਲ ਸਰਜਨ ਸਾਹਿਬ ਨੂੰ ਕਹਿ ਕੇ, ਜਿਹੜਾ ਪ੍ਰੈਸ ਨਾਲ ਗੱਲਬਾਤ ਕਰਕੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਵੀ ਦੇ ਦਿਆ ਕਰੂਗਾ ਤੇ ਸਾਰਾ ਕੁਝ ਦੱਸ ਦਿਆ ਕਰੂਗਾ।
ਕਿਉਂਕਿ ਨਾ
ਆਈ ਅੰਡਰਸਟੈਂਡ ਜੀ ਕਿ ਤੁਹਾਨੂੰ ਜਿਹੜਾ ਹੈਲਥ ਦੀ ਕੰਡੀਸ਼ਨ ਦਾ ਰੈਗੂਲਰ ਅਪਡੇਟ ਮਿਲਦੇ ਰਹਿਣੇ ਚਾਹੀਦੇ। ਸੋ ਕੋਈ ਪੀ ਆਰ ਓ ਉਹਨਾਂ ਵੱਲੋਂ ਨਿਯੁਕਤ ਕਰਾ ਲਾਂਗੇ ਸਿਵਲ ਸਰਜਨ ਸਾਹਿਬ ਵੱਲੋਂ, ਸੋ that ਕਿ ਤੁਹਾਡੇ ਵਾਸਤੇ ਵੀ ਵਨ ਪੁਆਇੰਟ ਪਰਸਨ ਹੋ ਜਾਏ ਜਿਹੜਾ ਗੱਲਬਾਤ ਤੁਸੀਂ ਉਹਦੇ ਨਾਲ ਕਰ ਸਕੋ।
ਜਿਹੜੀ।
ਇਹ ਨਾਲ ਉਸ ਬਾਰੇ ਕੋਈ ਗੱਲਬਾਤ ਨਹੀਂ ਹੋਈ, ਨਾ ਤਾਂ ਮੈਡੀਕਲ ਸੁਪਰਡੈਂਟ ਨਾਲ ਹੀ ਹੋਈ ਹੈ ਤੇ ਨਾ ਹੀ ਜਿਨ੍ਹਾਂ ਨੇ ਉਹ ਚਿੱਠੀ ਲਿਖੀ।